ਇੱਕ ਫਕੀਰ, ਉਹਦੇ ਤਿੰਨ ਚੇਲੇ। ਹੁਣ ਫਕੀਰ ਨੂੰ ਪਤਾ ਹੁੰਦਾ, ਮੇਰੇ ਅੱਗੇ ਤਿੰਨ ਚੇਲੇ ਨੇ, ਮੈਂ ਆਪਣੀ ਗੱਦੀ ਦੇ ਕੇ ਕਿਹਨੂੰ ਜਾਣੀ ਆ, ਵੀ ਰੌਲਾ ਪੈ ਜਾਣਾ। ਹੁਣ ਫਕੀਰ ਤਾਂ ਫਿਰ ਫਕੀਰ ਹੁੰਦਾ, ਉਹਨੇ ਪੇਪਰ ਵੀ ਆਪਣੇ ਤਰੀਕੇ ਨਾਲ ਲੈਣੇ ਆ। ਉਹ ਤਿੰਨਾਂ ਮੁਰੀਦਾਂ ਨੂੰ ਬੁਲਾਉਂਦਾ, ਤਿੰਨਾਂ ਨੂੰ ਬੁਲਾਉਂਦਾ, ਆਪਣੀ ਇੱਕ ਇੱਕ ਝੱਗੀ ਤਿੰਨਾਂ ਨੂੰ ਦੇ ਦਿੰਦਾ, ਸਾਂਭੋ। ਠੀਕ ਹੈ ਜੀ। ਹੁਣ ਫਕੀਰਾਂ ਨੂੰ ਪਤਾ ਲੱਗ ਜਾਂਦਾ ਸੀ ਜਾਣਾ ਕਦੋਂ ਆ। ਜਦੋਂ ਕਾਫੀ ਸਾਲਾਂ ਬਾਅਦ ਟਾਈਮ ਆਇਆ ਦੁਨੀਆ ਤੋਂ ਜਾਣ ਦਾ, ਉਹ ਪਹਿਲੇ ਮੁਰੀਦ ਕੋਲ ਜਾਂਦੇ ਨੇ ਵੀ ਤੈਨੂੰ ਮੈਂ ਆਪਣੀ ਝੱਗੀ ਦਿੱਤੀ ਸੀ, ਉਹ ਕਿੱਥੇ ਆ? ਉਹ ਕਹਿੰਦਾ, ਸਰਕਾਰ, ਝੱਗੀ ਦਿੱਤੀ ਸੀ, ਇੰਨੇ ਸਾਲ ਹੋ ਗਏ, ਹੁਣ ਕੀ ਪਤਾ ਕਿੱਥੇ ਹੋਣੀ ਹੈ, ਵੀ ਲੱਭਣੀ ਪੈਣੀ ਹੈ। ਚਲੋ ਜੀ, ਅਗਲੇ ਕੋਲ ਚਲੇ ਗਏ। ਕਹਿੰਦੇ, ਤੈਨੂੰ ਮੈਂ ਆਪਣੀ ਝੱਗੀ ਦਿੱਤੀ ਸੀ ਭਾਈ। ਕਹਿੰਦੇ, ਹਾਂਜੀ ਸਰਕਾਰ, ਦਿੱਤੀ ਸੀ, ਪਰ ਪਈ ਵੀ ਹੋਣੀ ਆ ਕਿਤੇ, ਲੱਭ ਲੂੰਗਾ ਮੈਂ, ਕੱਲ੍ਹ ਨੂੰ ਦੇ ਦੂੰਗਾ। ਕੱਲ੍ਹ ਤੇ ਗੱਲ ਚੱਲ ਗਈ। ਤੀਸਰੇ ਕੋਲੇ ਗਏ, ਕਹਿੰਦੇ, ਤੈਨੂੰ ਮੈਂ ਆਪਣੀ ਝੱਗੀ ਦਿੱਤੀ ਸੀ। ਕਹਿੰਦਾ, ਹਾਂਜੀ ਸਰਕਾਰ, ਇੱਕ ਮਿੰਟ ਰੁਕੋ। ਉਹ ਅੰਦਰੋਂ ਜਾਂਦਾ, ਝੱਗੀ ਲੈ ਕੇ ਆਉਂਦਾ। ਕਹਿੰਦਾ, ਸਰਕਾਰ, ਆਹ ਤੁਹਾਡੀ ਝੱਗੀ ਆ, ਪਰ ਪੰਗਾ ਇੱਕ ਆ, ਇੰਨੇ ਸਾਲ ਹੋ ਗਏ ਸੀ, ਇਹ ਨਾ ਜਿੱਥੋਂ ਜਿੱਥੋਂ ਉਧੜਦੀ ਗਈ, ਉੱਥੋਂ ਉੱਥੋਂ ਮੈਂ ਤਾਕੀ ਲਾਉਂਦਾ ਗਿਆ ਵੀ ਮੇਰੇ ਪੀਰ ਦੀ ਆ, ਵੀ ਇਹਨੂੰ ਕੁਝ ਹੋਵੇ ਨਾ। ਹੁਣ ਫਕੀਰ ਸੋਚਦਾ ਵੀ ਜਿਹੜਾ ਮੇਰੀ ਝੱਗੀ ਨੂੰ ਸਾਂਭ ਸਕਦਾ ਤਾਕੀਆਂ ਲਾ ਲਾ ਕੇ, ਮੇਰੀ ਗੱਦੀ ਨੂੰ ਵੀ ਤਾਂ ਉਹੀ ਸਾਂਭੂਗਾ ਨਾ। ਜਿਨ੍ਹਾਂ ਨੂੰ ਮੈਂ ਦੋ ਦਿੱਤੀਆਂ, ਉਹ ਤਾਂ ਵਿਚਾਰੀਆਂ ਕਹਿੰਦੇ ਸਾਲ ਹੋ ਗਏ ਭਾਈ, ਪਤਾ ਨਹੀਂ ਕਿੱਥੇ ਗਈਆਂ। ਇਹ ਉੱਥੇ ਲੈਣਾ। ਪਾਟੀ ਹੋਈ ਕੁੜਤੀ ਲੋਕੋ,
ਪਾਟੀ ਹੋਈ ਕੁੜਤੀ ਲੋਕੋ,
ਪਾਟੀ ਹੋਈ ਕੁੜਤੀ ਲੋਕੋ, ਕੋਈ ਤਾਂ ਸੀ ਹੁੰਦੀ ਐ। ਤੇ ਫਕੀਰੀ ਸਭ ਕੁਝ ਸਿਖਾ ਦਿੰਦੀ ਆ। ਜਾ ਕੇ ਪੁੱਛ ਫਕੀਰਾਂ ਨੂੰ, ਜਾ ਕੇ ਪੁੱਛ ਫਕੀਰਾਂ ਨੂੰ, ਫਕੀਰੀ ਕੀ ਹੁੰਦੀ ਐ। ਓ ਜਾ ਕੇ ਪੁੱਛ ਫਕੀਰਾਂ ਨੂੰ, ਫਕੀਰੀ ਕੀ ਹੁੰਦੀ ਐ।